ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਵੱਜੇ ਆ ਰਾਤ ਦੇ ਕਰੀਬ 11 ਤੇ ਅਸੀਂ ਖੜੇ ਆ ਮਾਛੀਵਾੜਾ ਦੇ ਪਿੰਡ ਜਿਹੜੇ ਖਾਨਪੁਰ ਵਿਖੇ, ਜਿੱਥੇ ਮਾਛੀਵਾੜਾ ਪੁਲਿਸ ਵੱਲੋਂ ਇੱਕ ਐਨਕਾਊਂਟਰ ਕੀਤਾ ਗਿਆ ਵਾ। ਇੱਕ ਮੁਲਜ਼ਮ ਨੂੰ ਇੱਥੇ ਲੈ ਕੇ ਆਏ ਸੀ। ਕੁਝ ਦਿਨ ਪਹਿਲਾਂ ਚੱਕਲੋਟ ਪਿੰਡ ਵਿਖੇ ਇੱਕ ਵਾਰਦਾਤ ਹੋਈ ਸੀ ਤੇ ਵਾਰਦਾਤ ਦੌਰਾਨ ਸ਼ੂਟਰਾਂ ਨੇ ਇੱਕ ਨੌਜਵਾਨ ਤੇ ਹਮਲਾ ਕਰਕੇ ਉਹਨੂੰ ਜ਼ਖਮੀ ਕਰਤਾ ਸੀ ਤੇ ਪੁਲਿਸ ਵੱਲੋਂ ਉਸ ਮਾਮਲੇ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਤੋਂ ਇੱਕ ਵਿਅਕਤੀ ਸਲੀਮ ਆ ਕਹਿੰਦੇ, ਜਿਸ ਨੂੰ ਇੱਥੇ ਗ੍ਰਿਫਤਾਰ ਕਰਕੇ ਅਸਲਾ ਰਿਕਵਰੀ ਕਰਨ ਲਈ ਲਿਆਂਦਾ ਗਿਆ ਸੀ ਤੇ ਜਦੋਂ ਉਹ ਅਸਲਾ ਰਿਕਵਰ ਕਰਨ ਲੱਗੇ ਤਾਂ ਉਸਨੇ ਉਹ ਰਿਵਾਲਵਰ ਨਾਲ ਹੀ ਪੁਲਿਸ ਤੇ ਹਮਲਾ ਕਰ ਦਿੱਤਾ, ਗੋਲੀ ਚਲਾ ਦਿੱਤੀ ਤੇ ਉਹ ਐਨਕਾਊਂਟਰ ਵਿੱਚ ਉਸਦੇ ਜ਼ਖਮੀ ਹੋ ਗਿਆ ਵਾ। ਸੋ ਇਸ ਉਹ ਜਗ੍ਹਾ ਵਾ ਜਿੱਥੇ ਐਨਕਾਊਂਟਰ ਹੋਇਆ, ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਆ। ਸੋ ਸਾਰੀ ਜਾਣਕਾਰੀ ਸਾਨੂੰ ਹੁਣ ਥੋੜੇ ਦਿਨ ਦੇ ਵਿੱਚ ਥੋੜੀ ਜਿਹੀ ਐਸਪੀਡੀ ਪਵਨ ਜੀ ਦੇਣਗੇ ਵੀ ਐਨਕਾਊਂਟਰ ਕਿਵੇਂ ਹੋਇਆ। ਤੇ ਇਹ ਮਾਛੀਵਾੜੇ ਦੇ ਕੋਲ ਖਾਨਪੁਰ ਪਿੰਡ ਹੈ, ਜੰਗਲ ਦੇ ਖੇਤਰ ਏਰੀਆ ਜਿੱਥੇ ਐਨਕਾਊਂਟਰ ਕੀਤਾ ਗਿਆ। ਇੱਕ ਗੋਲੀ ਵੀ ਚੱਲੀ ਆ, ਉਹ ਪਈ ਆ ਉੱਥੇ। ਸੋ ਪੁਲਿਸ ਦੀਆਂ ਸਾਰੀਆਂ ਤਫਤੀਸ਼ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ ਸਾਰੀਆਂ। ਸੋ ਆਓ ਐਸਪੀਡੀ ਸਾਹਿਬ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਐਨਕਾਊਂਟਰ ਬਾਰੇ ਉਹਨਾਂ ਦੀ ਕੀ ਪੂਰੀ ਡਿਟੇਲ।
ਇਹਦਾ ਨਹੀਂ 29/7 ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30 ਪੌਣੇ 10 ਵਜੇ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ, ਅਨਨੋਨ ਬੰਦੇ ਸੀ ਉਸ ਵੇਲੇ ਉਹ ਗੋਲੀਆਂ ਮਾਰ ਕੇ ਭੱਜ ਗਏ।
ਜੀ,
ਉਹ ਅਸੀਂ 138 ਨੰਬਰ ਮੁਕੱਦਮਾ ਦਰਜ ਕਰਕੇ ਉਹਦੇ 'ਚ ਕੁਝ ਮੁਲਜ਼ਮ ਅਸੀਂ ਅਰੈਸਟ ਕੀਤੇ ਆ। ਅੱਜ ਸਲੀਮ ਨਾਂ ਦੇ ਮੁਲਜ਼ਮ, ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐਕਟ ਫਰਦ ਇਨਸਾਫ ਹੁੰਦਾ ਸਾਡਾ, ਉਹਦੇ 'ਚ ਉਹਨੇ ਜੋ ਇਨਸਾਫ ਕੀਤਾ ਸੀਗਾ, ਉਸ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇੰਸਪੈਕਟਰ ਸਾਹਿਬ ਮੁੱਖ ਅਫਸਰ ਥਾਣਾ ਮਾਛੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ, ਆਹ ਪਿਛਲੇ ਪਾਸੇ ਤੁਸੀਂ ਦੇਖੋ ਜਿੱਥੇ ਉਹਨੇ ਛੁਪਾ ਕੇ ਲੁਕੋ ਕੇ ਰੱਖਿਆ ਹੋਇਆ ਸੀ। ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇੰਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰਕੇ, ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸਕਫਲਿੰਗ ਉਹਦੇ ਵਿੱਚ ਇਮੀਡੀਏਟ ਆਪਣਾ ਬਚਾਅ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭੱਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ।
ਜੀ।
ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇੰਸਪੈਕਟਰ ਸਾਹਿਬ ਸੀਗੇ, ਸੀਆਈ ਇੰਸਪੈਕਟਰ ਸਾਹਿਬਾਨ ਵੀ ਸੀਗੇ ਪਾਰਟੀ ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਹੁਣੀ ਉਹਨੇ ਜਦੋਂ ਫਰਦ ਇਨਕਸ਼ਾਫ ਸਾਹਮਣੇ ਕੀਤਾ ਤੇ ਫਿਰ ਉਹਦੇ ਮੁਤਾਬਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ। ਤੇ ਜਿੱਥੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ।
ਉਹਦੇ ਕਿੱਥੇ ਉਹਦੀ ਪਛਾਣ ਸਲੀਮ ਵਜੋਂ ਜਾਂ ਵਾਸੀ ਕਿੱਥੋਂ ਦਾ ਜੀ?
ਸਲੀਮ ਹੈ ਜੀ, ਉਹਦਾ ਪਿੰਡ ਹੈਗਾ ਰੁੜਕਾ।
ਜੀ।
ਹਾਂਜੀ,
ਉਹਦੇ ਨਾਲ ਦੇ ਸਾਥੀ ਗ੍ਰਿਫਤਾਰ ਫੜ ਲਏ ਜੀ, ਨਾਲ ਦੇ ਸਾਥੀ?
ਰੁੜਕੀ, ਹਾਂਜੀ। ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਲਜ਼ਮ ਅਸੀਂ ਅਰੈਸਟ ਕਰ ਲਏ ਆ, ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ, ਉਹ ਵੀ ਫੜ ਲਾਂਗੇ।
ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ ਚੱਕ ਲੋਟ ਵਾਲੇ ਦਾ?
ਮੋਟਿਵ ਤਾਂ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ। ਉਹਦੇ ਵਿੱਚ ਇੱਕ ਅਮਰੀਕਾ USA ਦਾ ਇੱਕ ਕੋਈ ਕਹਾਣੀ ਜੁੜਦੀ ਹੈ।
ਜੀ।
ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ। ਕੋਈ ਫੈਮਿਲੀ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ, ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਉਹਨਾਂ ਦੀ, ਉਹਦੇ ਮੁਤਾਬਕ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੁੜ ਰਹੀ ਹੈ।
ਜੀ। ਇਹ ਸੁਪਾਰੀ ਕਿਲਿੰਗ ਮਾਮਲਾ ਸੀ ਜੀ, ਇਹ ਸੁਪਾਰੀ ਕਿਲਿੰਗ ਮਾਮਲਾ ਕਹਿ ਸਕਦੇ ਹਾਂ ਜੀ?
ਯੈਸ, ਇਹਦੇ ਚ ਸੁਪਾਰੀ ਕਿਲਿੰਗ ਹੀ ਹੈ। ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ, ਉਹ ਸਾਰੀ ਸਟੋਰੀ ਜਿਹੜੀ ਹੈ ਅਜੇ ਕਲੀਅਰ ਹੋ ਰਹੀ ਹੈ ਹੌਲੀ ਹੌਲੀ। ਤਕਰੀਬਨ ਆਲਮੋਸਟ 80-85% ਅਸੀਂ ਸਟੋਰੀ ਕਲੀਅਰ ਹੋ ਗਈ ਹੈ।
ਇੱਥੋਂ ਕੀ ਕੀ ਬਰਾਮਦ ਹੋਈ ਜੀ ਉੱਥੋਂ ਹੁਣ ਜਿਹੜੀ ਇੱਥੋਂ?
ਇੱਥੋਂ ਜੀ ਅੱਜ ਇੱਥੇ ਅਸੀਂ 30 ਬੋਰ ਦਾ ਇੱਕ ਪਿਸਟਲ ਜਿਹੜਾ ਹੈ ਉਹਨੇ ਫਰਦਿੰਗ ਸਾਮ ਤੋਂ ਆਪਣਾ ਬਰਾਮਦ ਕਰਵਾਇਆ, ਪਲੱਸ 5 ਕਾਰਟ੍ਰਿਜ ਤੇ ਇੱਕ ਮੈਗਜ਼ੀਨ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਹੈ ਤਫਤੀਸ਼ ਜਿਹੜੇ ਪਹਿਲਾਂ ਅਰੈਸਟ ਕੀਤੇ?
ਇਹ ਅਜੇ ਪੜਤਾਲ ਕਾਟ ਕਰ ਰਹੇ ਆ। ਕੁਝ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗ ਗਿਆ ਸਾਨੂੰ ਹੈਗੇ ਨੇ ਮੁਕੱਦਮੇ। ਕੁਛ ਦਾ ਸਿਪਾਸ ਨਹੀਂ, ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਹੈ ਇਹਨਾਂ ਦਾ, ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕੱਦਮੇ ਦਰਜ ਆ ਉਹਨਾਂ ਦੇ ਖਿਲਾਫ।
ਤੇ ਪਹਿਲਾਂ ਵੀ ਇਹੀ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਜੀ?
ਤੇ
ਇੱਥੇ ਕਿੱਦਾਂ ਉਹਨੇ ਛੁਪਾਇਆ ਸੀ ਰਿਵਾਲਵਰ? ਇੱਥੇ ਛੁਪਾਉਣ ਦਾ ਕੀ ਮੋਟਿਵ ਸੀਗਾ?
ਇਹ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ, ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛੁਪਾ ਕੇ ਗਏ ਜੀ।